ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਇੱਕ ਅਣਛਾਤਾ ਵਿਅਕਤੀ ਆਇਆ ਤੇ ਉਸਨੇ ਉਹਦੇ ਨਾਲ ਸਨੇਚਿੰਗ ਕੀਤੀ ਤੇ ਉਹਨੂੰ ਕਸੀਟਣ ਦੀ ਉਹਨੂੰ ਕਸੀਟਿਆ ਕਾਫੀ ਤੇ ਇਸੀ ਵੀਡੀਓ ਦਾ ਕੌਗਨੀਸੈਂਸ ਲੈਂਦੇ ਹੋਏ ਸਾਡੀ ਐਸ ਐਚਓ ਡਿਵੀਜ਼ਨ ਨੰਬਰ 8 ਤੇ ਕੁਮਾਰਬੰਡੀ ਚੌਕ ਇਨਚਾਰਜ ਦੀ ਟੀਮ ਨੇ ਮੌਕੇ ਤੇ ਕਾਰਵਾਈ ਕੀਤੀ ਮੌਕਮ ਮੁਲਾਈਜ਼ਾ ਕੀਤਾ ਤੇ ਐਫ ਆਈ ਆਰ ਦਰਜ ਕੀਤੀ ਨਾਲ ਹੀ ਹੁਣ ਆ ਜਿਹੜਾ ਇਸ ਮੁਕਦਮੇ ਦਾ ਮੇਨ 1000 ਰੁਪਏ ਸੀ ਉਹ ਫੜਿਆ ਜਾ ਚੁੱਕਾ ਹੈ ਉਹਦਾ ਨਾਮ ਹੈ ਪਵਨਦੀਪ ਉਰਫ ਮਿੱਠੂ ਜਿਹਦੇ ਕੋਲੋ ਐਕਟਿਵਾ ਤੇ ਜਿਹੜਾ ਮੋਬਾਈਲ ਫੋਨ ਹੈ ਉਹ ਬਰਮਹਤ ਹੋਇਆ ਹੈ ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਇੱਕ ਅਣਛਾਤਾ ਵਿਅਕਤੀ ਆਇਆ ਤੇ ਉਸਨੇ ਉਹਦੇ ਨਾਲ ਇਸਨੇਚਿੰਗ ਕੀਤੀ ਤੇ ਉਹਨੂੰ ਕਸੀਟਨਦੀ ਉਹਨੂੰ ਕਸੀਟਿਆ ਕਾਫੀ ਤੇ ਇਸੀ ਵੀਡੀਓ ਦਾ ਕੌਗਨਿਸੈਂਸ ਲੈਂਦੇ ਹੋਏ ਸਾਡੀ ਐਸਐਚਓ ਡਿਵੀਜ਼ਨ ਨੰਬਰ 8 ਤੇ ਕੁਮਾਰਗੰਡੀ ਚੌਕ ਇੰਚਾਰਜ ਦੀ ਟੀਮ ਨੇ ਮੌਕੇ ਤੇ ਕਾਰਵਾਈ ਕੀਤੀ ਮੌਕਮ ਮੁਲਾਇza ਕੀਤਾ ਤੇ ਐਫਆਈਆਰ ਦਰਜ ਕੀਤੀ ਨਾਲੀ ਹੁਣ ਆ ਜਿਹੜਾ ਇਸ ਮੁਕਦਮੇ ਦਾ ਮੇਨ 1000 ਰੁਪਏ ਸੀ ਉਹ ਫੜਿਆ ਜਾ ਚੁੱਕਾ ਹੈ ਉਹਦਾ ਨਾਮ ਹੈ ਪਵਨਦੀਪ ਉਰਫ ਮਿੱਠੂ ਜਿਹਦੇ ਕੋਲੋਂ ਐਕਟਿਵਾ ਤੇ ਜਿਹੜਾ ਮੋਬਾਈਲ ਫੋਨ ਹੈ ਉਹ ਬਰਾਮਦ ਹੋਇਆ ਹੈ ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਇੱਕ ਅਣਛਾਤੇ ਵਿਅਕਤੀ ਆਇਆ ਤੇ ਉਸਨੇ ਉਹਦੇ ਨਾਲ ਸਨੇਚਿੰਗ ਕੀਤੀ ਤੇ ਉਹਨੂੰ ਕਸੀਟਣ ਦੀ ਉਹਨੂੰ ਕਸੀਟਿਆ ਕਾਫੀ ਤੇ ਇਸੀ ਵੀਡੀਓ ਦਾ ਕੌਗਨੀਸੈਂਸ ਲੈਂਦੇ ਹੋਏ ਸਾਡੀ ਐਸ ਐਚਓ ਡਿਵੀਜ਼ਨ ਨੰਬਰ 8 ਤੇ ਕੁਮਾਰਬੰਡੀ ਚੌਕ ਇੰਚਾਰਜ ਦੀ ਟੀਮ ਨੇ ਮੌਕੇ ਤੇ ਕਾਰਵਾਈ ਕੀਤੀ ਮੌਕਮੂਲਾਈਜ਼ਾ ਕੀਤਾ ਤੇ ਐਫ ਆਈ ਆਰ ਦਰਜ ਕੀਤੀ ਨਾਲ ਹੀ ਹੁਣ ਆ ਜਿਹੜਾ ਇਸ ਮੁਕਦਮੇ ਦਾ ਮੇਨ 1000 ਰੁਪਏ ਸੀ ਉਹ ਫੜਿਆ ਜਾ ਚੁੱਕਾ ਹੈ ਉਹਦਾ ਨਾਮ ਹੈ ਪਵਨਦੀਪ ਉਰਫ ਮਿੱਠੂ ਜਿਹਦੇ ਕੋਲੋਂ ਐਕਟਿਵਾ ਤੇ ਜਿਹੜਾ ਮੋਬਾਈਲ ਫੋਨ ਹੈ ਉਹ ਬ੍ਰਹਮੜ ਹੋਇਆ ਹੈ ਅਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ